ਤੁਹਾਡੇ?
ਮੇਰਾ ਨਾਮ ਤਰਲੋਚਨ ਸਿੰਘ ਜੱਗਾ ਜੀ।
ਅੱਛਾ, ਜਿਹੜਾ ਇਹ ਕੀ ਮਸਲਾ ਹੋਇਆ ਗਾ ਹੁਣ ਜਿਹੜੀਆਂ ਦੋ ਧਿਰਾਂ ਇੱਥੇ ਆਹਮੋ ਸਾਹਮਣੇ ਖੜੀਆਂ ਥਾਣੇ ਤੇ?
ਇਹ ਜੀ ਮਸਲਾ ਇਹ ਹੈ ਵੀ ਅੱਜ ਚਾਰ ਕੁ ਵਜੇ ਦੇ ਨਾਲ ਨਾ ਸ਼ਾਮ ਨੂੰ ਮੇਰਾ ਬੇਟਾ ਤਿੰਨ ਕੂਣੀ ਤੋਂ ਸਾਡੇ ਇੱਕ ਲੜਕੇ ਨੂੰ, ਮਤਲਬ ਕਿਉਂਕਿ ਬੱਸ ਸਟੈਂਡ 'ਚ ਬੱਸਾਂ ਨਹੀਂ ਆਉਂਦੀਆਂ, ਉੱਥੋਂ ਮੋਟਰਸਾਈਕਲ ਤੇ ਲਈ ਆਉਂਦਾ ਸੀ। ਸਾਡੇ ਤਿੰਨ ਕੂਣੀ ਤੋਂ ਲੈ ਕੇ ਭਦੌੜ ਅ, ਹਸਪਤਾਲ ਤੱਕ, ਸਰਕਾਰੀ ਤੱਕ ਬੜੀ ਟ੍ਰੈਫਿਕ ਦੀ ਸਮੱਸਿਆ ਹੈ। ਇਹ ਪੁਲਿਸ ਪ੍ਰਸ਼ਾਸਨ ਨੇ ਬੜੇ ਲੰਮੇ ਸਮੇਂ ਤੋਂ ਹੱਲ ਨਹੀਂ ਕਰੀ, ਕਿਉਂਕਿ ਗੱਡੀਆਂ ਇੰਨੀ ਟ੍ਰੈਫਿਕ ਰਹਿੰਦੀ ਆ। ਇੱਕ ਪਿਕਅਪ ਬਲੈਰੋ ਗੱਡੀ ਜਿਹੜੀ ਤਲਵੰਡੀ ਤੋਂ ਸੀਗੀ, ਉਹਨੇ ਸਾਡੇ ਬੇਟੇ ਦੇ ਮੋਟਰਸਾਈਕਲ 'ਚ ਗੱਡੀ ਮਾਰੀ, ਉਹਨਾਂ ਦੇ ਸੱਟ ਵੀ ਵੱਜੀ। ਜਦੋਂ ਚਲੋ ਉੱਠ ਕੇ ਉਹਨਾਂ ਨੂੰ ਦੁਬਾਰੇ ਮੂਹਰੇ ਗੱਡੀ ਵਾਲੇ ਨੂੰ ਰੋਕਿਆ ਤਾਂ ਗੱਡੀ ਵਾਲੇ ਨੇ ਦੁਬਾਰੇ ਉਹਨਾਂ ਦੇ ਉੱਤੇ ਫੇਰ ਗੱਡੀ ਚੜ੍ਹਾ ਦਿੱਤੀ, ਤੇ ਉਦੋਂ ਬਾਅਦ ਤੀਜੀ ਵਾਰ ਫੇਰ ਗੱਡੀ ਚੜਾਉਣ ਲੱਗਿਆ ਜਦੋਂ ਬੈਕ ਕਰਕੇ, ਤੇ ਮਗਰ ਉਹਨੇ ਬੈਕ ਸਾਈਡ ਵੀ ਕਿਸੇ ਨੂੰ ਲਤੜ ਦੇਣਾ ਸੀ, ਪਰ ਉੱਥੇ ਦੁਕਾਨਦਾਰਾਂ ਨੇ ਫਿਰ ਉਹ ਗੱਡੀ ਵਾਲੇ ਨੂੰ ਰੋਕ ਕੇ ਥੱਲੇ ਤਾਰਿਆ।
ਰਿੰਗ ਬੰਦ ਕਰਕੇ ਜੀ।
ਤਾਰਿਆ, ਜਦੋਂ ਤਾਰਿਆ ਤਾਂ ਉਹਦੀ ਡਰਿੰਕ ਕੀਤੀ ਹੋਈ ਸੀਗੀ, ਸ਼ਰਾਬ ਨਾਲ ਰੱਜਿਆ ਹੋਇਆ ਉਹ ਬੰਦਾ ਸੀ। ਉਹ ਤਿੰਨ ਚਾਰ ਜਾਣੇ ਸੀ, ਉਹਨਾਂ ਨੇ ਨਾਲੇ ਤਾਂ ਬੱਚਿਆਂ ਨੂੰ ਕੁੱਟਿਆ, ਨਾਲੇ ਮੋਟਰਸਾਈਕਲ ਭੰਨਤਾ, ਫੇਰ ਉਹ ਗੱਡੀ ਭਜਾ ਕੇ ਲਿਜਾਂਦੇ ਸੀ। ਚਲੋ ਸਾਨੂੰ ਜਦੋਂ ਫੋਨ ਆ ਗਿਆ, ਅਸੀਂ ਚਲੇ ਗਏ, ਅਸੀਂ ਉਹ ਰੋਕੇ। ਭਦੌੜ ਪੁਲਿਸ ਦਾ ਏਐਸਆਈ ਬਲਵਿੰਦਰ ਸਿੰਘ, ਉਹਦਾ ਐਡਾ ਵਤੀਰਾ ਮਾੜਾ ਜਿੱਡਾ ਵੀ ਕਹਿ ਦਈਏ, ਉਹਨੇ ਸਾਨੂੰ ਗਾਲਾਂ ਵੀ ਕੱਢੀਆਂ ਇੱਥੇ। ਐਡਾ ਮਿਸਬਿਹੇਵੀਅਰ ਉਸ ਏਐਸਆਈ ਨੇ ਕੀਤਾ ਸਾਡੇ ਨਾਲ, ਤੇ ਜਿੰਨਾ ਵੀ ਕਹਿ ਦਈਏ, ਮਤਲਬ ਐਡੀ ਬੇਲਗਾਮ ਪੁਲਿਸ ਭਦੌੜ ਸਟੇਸ਼ਨ ਦੀ ਅਸੀਂ ਨਹੀਂ ਕਦੇ ਦੇਖੀ ਅੱਜ ਤੱਕ, ਤੇ ਜਿੰਨਾ ਇਹ ਬੰਦਾ ਏਐਸਆਈ ਬਲਵਿੰਦਰ ਸਿੰਘ ਬੇਲਗਾਮ ਰਿਹਾ ਤੇ ਸਾਡੇ ਨਾਲ ਇੱਥੇ ਥਾਣੇ ਦੇ ਗੇਟ 'ਚ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਅੰਦਰੋਂ ਸੋਟੀ ਚੱਕਣ ਭੱਜਿਆ ਸੀ। ਚਲੋ ਇਹਨਾਂ ਦੇ ਪੁਲਿਸ ਮੁਲਾਜ਼ਮਾਂ ਨੇ ਉਹਨੂੰ ਫੜ ਲਿਆ ਤੇ ਉਹਨਾਂ ਦੀ ਸਾਬਾਸ ਏ, ਉਹ ਬਾਹਰ ਨਹੀਂ ਆਇਆ ਜਿਹੜਾ ਸੋਟੀ ਲੈ ਕੇ ਸਾਡੇ ਮਾਰਨ ਦੀ ਖਾਤਰ ਭੱਜਿਆ ਸੀ ਅੰਦਰੋਂ। ਤੇ ਇੱਥੇ ਪਤਾ ਨਹੀਂ ਜੇ ਕੀ ਹੋ ਜਾਂਦਾ ਜੇ ਉਹ ਸੋਟੀ ਲੈ ਕੇ ਆ ਜਾਂਦਾ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਵੀ ਜਦੋਂ ਰਾਤ ਨੂੰ ਤੁਹਾਡੇ ਕੋਲੇ ਮੁਲਾਜ਼ਮ ਮੁਲਜ਼ਮ ਰੱਖਣ ਦਾ ਅਧਿਕਾਰ ਨਹੀਂ ਤੁਹਾਨੂੰ,
ਚਾਹੀਦਾ
ਕਿਰਪਾਨ ਵੀ ਲੈ ਕੇ ਆਏ।
ਤੇ ਜਿਹੜੇ ਬੰਦੇ ਖੰਡੇ ਚੱਕ ਕੇ ਅੱਜ ਭਦੌੜ 'ਚ ਨੰਗਾ ਨਾਚ ਕਰਕੇ ਗਏ ਆ, ਤਲਵੰਡੀ ਤੋਂ ਪੱਚੀ ਬੰਦੇ ਆ ਕੇ, ਉਹਨਾਂ ਕੋਲੇ ਖੰਡੇ ਸੀਗੇ, ਉਹ ਬੰਦੇ ਦੋ ਸਿਰਫ ਤੁਸੀਂ ਗ੍ਰਿਫਤਾਰ ਕਰੇ ਕਿ ਗੱਡੀ ਲਿਆਂਦੀ ਥਾਣੇ 'ਚ, ਤੁਸੀਂ ਉਹਨਾਂ ਨੂੰ ਕਹਿੰਦੇ ਸੀ ਰਾਤ ਨੂੰ ਘਰੇ ਭੇਜਣਾ ਹੈ। ਕੀ ਮੁਲਜ਼ਮ ਨੂੰ ਅਸੀਂ ਰਾਤ ਨੂੰ ਸੁਵਿਧਾ ਦੇ ਸਕਦੇ ਘਰੇ ਜਾਣ ਦੀ, ਜਿਹੜਾ ਬ- ਅਸੀਂ ਲਿਖਤੀ ਦਰਖਾਸਤ ਦੇ ਕੇ ਗਏ ਹੋਏ ਆ?
ਚਲੋ ਜੇ ਨਹੀਂ ਕਾਰਵਾਈ ਇੱਥੇ ਕੋਈ ਹੁੰਦੀ, ਫਿਰ ਕੀ ਉੱਚ ਅਧਿਕਾਰੀਆਂ ਤੱਕ?
ਫਿਰ ਉਹ ਤਾਂ ਕਰਾਂਗੇ ਜੀ, ਦੇਖੋ ਜੇ ਉਹ ਤਾਂ ਅਗਲੀ ਕਾਰਵਾਈ ਹੈ ਨਾ, ਉਹ ਅਸੀਂ ਕਰਾਂਗੇ, ਉਹ ਕਰਾਂਗੇ ਅਸੀਂ। ਮਤਲਬ ਇਸ ਬਲਵਿੰਦਰ ਸਿੰਘ ਏਐਸਆਈ ਦਾ ਐਡਾ ਵਤੀਰਾ ਮਾੜਾ, ਜਿੰਨਾ ਵੀ ਹੱਦੋਂ ਪਰੇ ਕਰਪਟ ਇਨਸਾਨ ਹੈ ਇਹ, ਪੈਸੇ ਤੋਂ ਬਿਨਾਂ ਇਹ ਕਿਸੇ ਨਾਲ ਗੱਲ ਨਹੀਂ ਕਰਦਾ।
ਜਦੋਂ ਕਿਸੇ ਨੇ ਪੈਸੇ ਦੇ ਤੇ ਉਹਦੇ ਹੱਕ 'ਚ ਇਹਨੇ ਗੱਲ ਕਰਨੀ ਹੈ। ਇਸ ਤਰ੍ਹਾਂ ਦਾ ਇਹ ਬੰਦਾ।
ਠੀਕ ਹੈ ਜੀ। ਅੱਛਾ, ਇਹ ਜਿਹੜਾ ਮ- ਮਸਲਾ ਹੋਇਆ, ਕੀ ਮਸਲਾ ਜਿਹੜਾ ਇਸ ਵੇਲੇ ਹੁਣ ਥਾਣੇ ਦੇ ਵਿੱਚ ਦੋ ਧਿਰਾਂ ਬਾਹਰ ਖੜੀਆਂ ਹੋਈਆਂ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਇੱਥੇ ਪਹੁੰਚਣ ਤੇ। ਮੈਂ ਥਾਣੇ ਆਪਣੇ ਕਿਸੇ ਨਿੱਜੀ ਮਸਲੇ ਤੇ ਆਇਆ ਸੀਗਾ। ਅ, ਬਾਹਰਲੇ ਵਿਹੜੇ ਦੇ ਵਿੱਚੋਂ ਇੱਕ ਮੁੰਡਾ ਸੀ ਤਾਰੀ ਨਾਮ ਦਾ, ਜੋ ਬੌੜੀਆ ਸਾਮਰਾਜ ਦੇ ਨਾਲ ਸੰਬੰਧ ਰੱਖਦਾ ਗਾ। ਅਸੀਂ ਉਹਨੂੰ ਲੈਣ ਆਏ ਸੀ, ਉਹਦਾ ਕੋਈ ਘਰੇਲੂ ਮਸਲਾ ਸੀਗਾ ਜੀ। ਇੱਥੇ ਇੱਕ ਆਮ ਆਦਮੀ ਪਾਰਟੀ ਦਾ, ਜੋ ਸਾਡੀ ਹੀ ਇੱਕ ਆਮ ਆਦਮੀ ਪਾਰਟੀ ਟੀਮ ਦਾ ਹਿੱਸਾ ਹੈਗਾ, ਉਹ ਇਨਸਾਨ ਦੇ ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ, ਸਾਨੂੰ ਨਹੀਂ ਪਤਾ ਹੈਗਾ ਗਾ। ਉਹਨੇ ਇੰਨੀ ਮਤਲਬ ਕਿ ਬਦਤਮੀਜ਼ੀ ਨਾਲ ਗੱਲਾਂ ਕੀਤੀਆਂ। ਮੇਰੇ ਨਾਲ ਇੱਕ ਪੱਤਰ ਭਾਈਚਾਰਾ ਦਾ ਬੰਦਾ ਸੀਗਾ ਰਜਿੰਦਰ ਸਿੰਘ ਜੀ, ਉਹ ਵੀ ਨਾਲ ਸੀਗੇ। ਸਾਨੂੰ ਇੰਨਾ ਉਹਨੇ ਮਤਲਬ ਕਿ ਜਲੀਲ ਕੀਤਾ ਗਿਆ ਕਿ ਯਾਰ ਤੁਸੀਂ ਇੱਥੇ ਫਲਾਨਾ ਗੁੰਡਾਗਰਦੀ ਕਰਨ ਆਏ ਹੋ, ਧਮਕੀਆਂ ਦਿੱਤੀਆਂ ਗਈਆਂ, ਮਤਲਬ ਕਿ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਗਈ। ਸੋ ਇੰਨੀ ਬੇਇੱਜ਼ਤੀ ਸਾਥੋਂ ਨਹੀਂ ਮਹਿਸੂਸ ਹੁੰਦੀ। ਪਤਾ ਨਹੀਂ ਆਮ ਆਦਮੀ ਪਾਰਟੀ ਉਹਦੇ ਵਿੱਚ ਕਿੱਡਾ ਕੁ ਧੌਣ ਦਾ ਕਿੱਲਾ ਹੈਗਾ। ਇਹ ਆਮ ਆਦਮੀ ਪਾਰਟੀ ਜਿਹੜੀ ਆਮ ਪਬਲਿਕ ਦੀ ਬਣਾਈ ਹੋਈ ਆ, ਨਾ ਕਿ ਕਿਸੇ ਖਾਸ ਬੰਦੇ ਦੀ ਬਣਾਈ ਹੋਈ ਆ। ਸੋ ਅਜਿਹੇ ਵਿਅਕਤੀਆਂ ਤੋਂ ਅਸੀਂ ਚਾਹੁੰਦੇ ਆ ਵੀ ਪ੍ਰਸ਼ਾਸਨ ਸਾਡਾ ਸਾਥ ਦੇਵੇ। ਜੇ ਉਹ ਪ੍ਰਸ਼ਾਸਨ ਸੀਗਾ, ਉਹਨੇ ਵੀ ਕਿਹਾ ਵੀ ਤੁਸੀਂ ਇੱਥੇ ਜੱਗਾ ਜੀ, ਤਰਲੋਚਨ ਜੀ ਗਲਤ ਬੋਲ ਰਹੇ ਹੋ, ਪਰ ਉਹਨਾਂ ਨੇ ਐਸਆਈ ਬਲਵਿੰਦਰ ਸਿੰਘ ਦੀ ਵੀ ਇਸ ਮੌਕੇ ਤੇ ਬੇਇੱਜ਼ਤੀ ਕੀਤੀ, ਉਹਨਾਂ ਨੂੰ ਵੀ ਧਮਕਾਇਆ ਕਿ ਤੇਰੀ ਮੈਂ ਵਰਦੀ ਲਹਾ ਦੂੰਗਾ। ਸਾਡੇ ਸਾਹਮਣੇ ਇਹ ਗੱਲਾਂ ਹੋਈਆਂ, ਔਨ ਰਿਕਾਰਡ ਗੱਲਾਂ ਹੋਈਆਂ ਜੀ, ਕੈਮਰੇ ਵਿੱਚ ਮੌਜੂਦ ਆ, ਉਹਨਾਂ ਕੋਲੇ ਵੀ ਇਸ ਗੱਲ ਦੀ ਵੀਡੀਓ ਆ, ਗਵਾਹੀ ਆ। ਸੋ ਮੈਂ ਪ੍ਰਸ਼ਾਸਨ ਤੋਂ, ਉੱਚ ਅਧਿਕਾਰੀਆਂ ਤੋਂ, ਸਾਡੇ ਐਮਐਲਏ ਸਾਹਿਬ ਤੋਂ ਵੀ ਮੰਗ ਕਰਦਾ ਕਿ ਅਜਿਹੇ ਜਿਹੜੇ ਅਨਸਰ ਨੇ ਉਹਨਾਂ ਨੂੰ ਖਿੱਚ ਪਾਈ ਜਾਵੇ, ਤਾਂ ਜੋ ਸਮਾਜ ਦੇ ਵਿੱਚ ਜਿਹੜਾ ਡਰ ਹੈਗਾ ਉਹ ਨਾ ਪੈਦਾ ਕਰਨ। ਇਹੋ ਜਿਹੇ ਬੰਦੇ ਨੂੰ ਨੱਥ ਪਾਈ ਜਾਵੇ। ਜੇ ਅਜਿਹੇ ਬੰਦੇ ਸਾਡੇ ਸਮਾਜ ਦੇ ਨਾਲ ਧੱਕਾ ਕਰਨਗੇ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਕੱਲ ਨੂੰ ਜੇ ਸਾਨੂੰ ਇਹੋ ਜਿਹੇ ਬੰਦਿਆਂ ਦੇ ਖਿਲਾਫ ਧਰਨਾ ਵੀ ਲਾਉਣਾ ਪਿਆ, ਮਾੜੇ ਅਨਸਰਾਂ ਦੇ ਖਿਲਾਫ ਅਸੀਂ ਧਰਨਾ ਵੀ ਲਾਵਾਂਗੇ। ਸੋ ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਇਹ ਆ ਵੀ ਅੱਜ ਭਦੌੜ ਵਿਖੇ ਸਾਡੇ ਪਿੰਡ ਦਾ ਪ੍ਰੋਗਰਾਮ ਸੀ ਜੀ, ਤੇ ਕੋਈ ਲੋਹੜੀ ਦਾ ਮਸਲਾ ਸੀਗਾ, ਜਿਹੜਾ ਜਵਾਕਾਂ ਲੋਹੜੀ ਮੰਨਦੇ ਆ, ਤੇ ਉੱਥੇ ਕੋਈ ਗੱਡੀ ਜਾਂਦੀ ਸੀ ਸਾਡੇ ਪਿੰਡ ਸਹਿਣੇ ਤੋਂ, ਕੋਈ ਮੁੰਡਾ ਆਉਂਦਾ ਸੀ ਉਹਦੇ ਇੱਕ ਵੈਪਸੀ ਨਾਲ, ਤੇ ਸਾਡੇ ਪਿੰਡੋਂ ਜਾਂਦੇ ਸੀਗੇ ਜੀ, ਤੇ ਉਹ ਕਿਤੇ ਮੋਟਰਸਾਈਕਲ ਨਾਲ ਗੱਡੀ ਲੱਗ ਗਈ ਜੀ। ਤੇ ਤਿੰਨ ਗੁਣੀ ਤੇ ਤੁਹਾਨੂੰ ਪਤਾ ਹੀ ਜੀ, ਐਸ ਸਾਹਿਬ ਨੂੰ ਵੀ ਭਦੌੜ ਨੂੰ ਪਤਾ ਹੀ ਆ ਵੀ ਤਿੰਨ ਗੁਣੀ ਟ੍ਰੈਫਿਕ ਬਹੁਤ ਹੁੰਦੀ ਹੈ ਜੀ। ਤੇ ਉੱਥੇ ਮਾੜੀ ਗੱਡੀ ਲੱਗ ਗਈ ਤੇ ਉਹ ਉਹਦੇ ਲੇਡੀ ਨੇ ਵੀ ਮੇਰੀ ਹੱਥ ਲਾਏ ਬੰਦਿਆਂ ਦੇ, ਜਿਹੜੇ ਭਦੌੜ ਦੇ ਬੰਦਿਆਂ ਦੇ ਮੋਟਰਸਾਈਕਲ ਨਾਲ ਗੱਡੀ ਲੱਗੀ ਸੀ। ਹੁੰਦਾ ਇਹ ਟ੍ਰੈਫਿਕ 'ਚ ਲੱਗ ਜਾਂਦੀ ਹੈ। ਸੇ ਬਾਹਲੀਆਂ ਗੱਲਾਂ ਮੈਂ ਨਾ ਕਰਦਾ ਹੋਇਆ, ਤੁਹਾਡਾ ਵੀ ਟਾਈਮ ਬਹੁਤ ਬਈ, ਧੰਨਵਾਦ ਜਿਹੜਾ ਤੁਸੀਂ ਇੱਥੇ ਅੱਧੀ ਰਾਤ ਆ ਕੇ।
ਕੀ ਗੱਲ ਹੋਈ ਹੈਗੀ ਹੁਣ?
ਗੱਲ ਜੀ, ਜਿਹੜਾ ਜੱਗਾ ਇੱਥੇ ਕੋਈ ਆਮ ਆਦਮੀ ਦਾ, ਆਮ ਆਦਮੀ ਦਾ ਭਦੌੜ 'ਚ ਬਹੁਤ ਜਿਹੜੇ ਥੰਮ ਆ ਉਹ ਸਾਡੇ ਨਾਲ ਖੜੇ ਆ। ਜਿਹੜੇ ਜੱਗੇ ਵਰਗੇ ਆ ਨਸ਼ਾ ਤਸਕਰ ਬੰਦੇ ਆ, ਇਹ ਨਜਾਇਜ਼ ਧਮਕੀਆਂ ਦਿੰਦੇ ਅਸੀਂ ਜੀ। ਹੁਣ ਜਿਹੜਾ ਮੋਹਤਬਰ ਬੰਦਾ ਹਰੇਕ ਨੂੰ ਆਉਣਾ ਪੈਂਦਾ, ਹਰੇਕ ਚੰਗੇ ਮਾੜੇ ਬੰਦੇ ਨਾਲ ਤੁਰਨਾ ਪੈਂਦਾ। ਜੇ ਪਿੰਡ 'ਚ ਰਹਿਣਾ ਤਾਂ ਬਹੁਤ ਮੁਸ਼ਕਲ ਹੁੰਦੀ ਹੈ ਨਾ ਜੀ, ਤੇ ਤੁਰਨਾ ਪੈਂਦਾ। ਜੱਗਾ ਸਾਡੇ ਦੇ ਇਲਜ਼ਾਮ ਲਾਉਂਦਾ, ਕਹਿੰਦਾ ਇਹ ਸ਼ਰਾਬੀ ਆ, ਇਹਨਾਂ ਦਾ ਨਸ਼ਾ ਖਾਧਾ ਬੜਾ ਕੁਛ। ਅਸੀਂ ਤੁਹਾਡੇ ਸਾਹਮਣੇ ਜੀ, ਜੇ ਸਾਡਾ ਕੋਈ ਖਾਧਾ ਪੀਤਾ ਤਾਂ ਤੁਹਾਡੇ ਸਾਹਮਣੇ ਹੀ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਤੇ ਇਹ ਜੀ, ਨਾ ਕੋਈ ਸੱਟ ਵੱਜੇ ਨਾ ਕੋਈ ਗੱਲ। ਜੱਗਾ ਜਿਹੜਾ ਟਾਇਰਾਂ ਵਾਲਾ ਜੀ ਇੱਥੇ ਆਮ ਆਦਮੀ ਦਾ ਨਜਾਇਜ਼ ਬੰਦਿਆਂ ਨਾਲ ਧੱਕਾ ਕਰੀ ਜਾਂਦਾ, ਪੁਲਿਸ ਪ੍ਰਸ਼ਾਸਨ ਤੇ ਇੰਨਾ ਪ੍ਰਭਾਵ ਪਾਉਂਦਾ, ਕਹਿੰਦਾ ਮੈਂ ਹੁਣੇ ਧਰਨਾ ਲਾਊਂ।
ਐਸਐਸ ਸਾਹਿਬ ਨੂੰ ਜਿੰਨੇ ਪੁਲਿਸ ਕਰਮਚਾਰੀ ਸੀ ਜਿੰਨੇ ਵੀ, ਉਹਨਾਂ ਤੇ ਇੰਨਾ ਨਜਾਇਜ਼ ਧੱਕਾ ਕਰੀ ਜਾਂਦਾ, ਕਹਿੰਦਾ ਤੁਸੀਂ ਬੰਦੇ ਸਾਡੇ ਕਿੱਥੋਂ, ਤੁਹਾਡੇ ਕੋਲ ਵਰਦਾ ਨਾ ਹੋਊ। ਰਿਕਾਰਡਿੰਗ ਆ ਜੀ ਉੱਥੇ ਕੈਮਰੇ 'ਚ, ਥਾਣੇ ਦੇ ਵਿੱਚ ਰਿਕਾਰਡਿੰਗ ਆ ਜੀ। ਮੈਨੂੰ ਵੀ ਉਹਨੇ ਮਾਨਹਾਨੀ ਮੇਰੀ ਫੁੱਲ ਕੀਤੀ, ਕਹਿੰਦਾ ਤੂੰ ਛੁਡਾ ਕੇ ਦਿਖਾ, ਮੈਂ ਇੱਥੇ ਐਂ ਕਰੂੰ। ਦੇਖੋ ਜੀ, ਜਿਹੜਾ ਮੈਂ ਕੈਮਰੇ ਮੂਹਰੇ ਬੋਲੂੰਗਾ ਸੱਚ ਦਹੂੰ ਕਹੂੰਗਾ, ਜੇ ਵੀ ਕੋਈ ਵਰਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ। ਉਹ ਜਿਹੜੇ ਬੱਚੇ ਆ ਸਾਡੇ ਪਿੰਡ ਦੇ ਜੀ, ਛੋਟੇ ਆ, ਮੈਂ ਨਹੀਂ ਕਹਿ ਸਕਦਾ, ਪਰ ਜਿਹੜੀ ਗੱਲ ਹੈ ਮੈਂ ਸੱਚੀ ਗੱਲ ਕਹੂੰ ਵੀ ਜੋ ਵੀ ਜੱਗੇ ਨੇ ਬੋਲਿਆ ਉਹ ਆਨਲਾਈਨ ਕੈਮਰੇ 'ਚ ਕਢਾਏ ਜਾਣ ਥਾਣੇ ਦੇ, ਜਿਹੜਾ ਵੀ ਕੁਛ ਹੈਗਾ। ਮੈਂ ਇੰਨੀ ਮੰਗ ਕਰਦਾ ਵੀ ਜੋ ਜਵਾਕ ਸੀ, ਅਸੀਂ ਉਹਨਾਂ ਮਾਂ ਪਿਓ ਨੇ ਸਾਡੀ ਮਿਹਨਤ ਕੀਤੀ, ਮੋਹਰਬਾਰ ਬੰਦੇ ਨੂੰ ਆਉਣਾ ਪੈਂਦਾ। ਇੰਨੀ ਆਪਾਂ ਬੇਨਤੀ ਕਰਦੇ ਹੋਏ ਤੇ ਤੁਹਾਡਾ ਪੱਤਰਕਾਰ ਦਾ।